ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦੇ ਖਾਕ ਕੀਤਾ ਉਹਨਾਂ ਨੂੰ। ਪਰ ਉਹਨਾਂ ਨੇ ਸਾਰੀ ਉਮਰ ਆਪਦਾ ਨਾਮ ਸਰਬਜੀਤ ਕੌਰ ਹੀ ਰੱਖਿਆ ਔਰ ਚਾਹੁੰਦੇ ਸੀਗੇ ਕਿ ਮੈਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਵੇ। ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ ਮਿਲਦਾ। ਬਹੁਤ ਹੀ ਸ਼ਰੀਫ ਔਰ ਸ਼ਹਿਜ਼ਾਦਾ ਇਨਸਾਨ ਆ ਤੇ ਉਹਨਾਂ ਦਾ ਸੁਪੁੱਤਰ Kamal Khan, ਮੇਰਾ ਨਿੱਘ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ ਉਹਦੇ ਨਾਲ ਬਹੁਤ ਗੂੜ੍ਹਾ। ਉਹਨੇ ਹਮੇਸ਼ਾ ਮਾਂ ਦੀ ਗੱਲ ਜ਼ਰੂਰ ਕਰਨੀ ਮੇਰੇ ਨਾਲ, ਜ਼ਰੂਰ ਕਰਨੀ ਔਰ ਮਾਂ ਦੀ ਹਮੇਸ਼ਾ ਸਿਫਤ ਕਰਨੀ। ਲੰਬੀ ਬਿਮਾਰੀ ਸੀ, ਤਕਰੀਬਨ 1.5 ਸਾਲ ਬਿਮਾਰ ਰਹੇ ਨੇ ਭੈਣ ਜੀ ਉਹਨੇ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਭੈਣ ਜੀ ਸਰਬਜੀਤ ਕੌਰ, ਰਾਣੀ ਬੇਗਮ, ਮੇਰੇ ਬਹੁਤ ਪਰਮ ਮਿੱਤਰ ਸ਼ੌਕਤ ਅਲੀ ਦੀਵਾਨਾ ਸਾਹਿਬ ਦੇ 1.5 ਸਾਲ ਪਹਿਲਾਂ, 1.5 ਸਾਲ ਵੱਡੇ ਭੈਣ ਸੀਗੇ। ਲੰਮੀ ਬਿਮਾਰੀ ਤੋਂ ਬਾਅਦ ਕੱਲ ਇੰਤਕਾਲ ਹੋ ਗਿਆ ਔਰ ਅੱਜ ਸਪੁਰਦੇ ਖਾਕ ਕੀਤਾ ਉਹਨਾਂ ਨੂੰ। ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦੇ ਖਾਕ ਕੀਤਾ ਉਹਨਾਂ ਨੂੰ। ਪਰ ਉਹਨਾਂ ਨੇ ਸਾਰੀ ਉਮਰ ਆਪਦਾ ਨਾਮ ਸਰਬਜੀਤ ਕੌਰ ਹੀ ਰੱਖਿਆ ਔਰ ਚਾਹੁੰਦੇ ਸੀਗੇ ਕਿ ਮੈਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਵੇ। ਫਿਰ ਵੀ ਪਰਿਵਾਰ ਵੱਲੋਂ ਰਾਣੀ ਬੇਗਮ ਕਹਿ ਕੇ ਉਹਨਾਂ ਨੂੰ ਬੁਲਾਇਆ ਜਾਂਦਾ ਸੀ ਔਰ ਸਾਰਾ ਪਰਿਵਾਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਗੱਲ ਨੂੰ ਯਾਦ ਕਰਦਾ ਕਿ ਹਰ ਇੱਕ ਜੀ ਨੂੰ ਜਿਹੜਾ ਵੀ ਪਰਿਵਾਰ ਤੋਂ ਰੁੱਸਿਆ, ਦੂਰ ਹੋਇਆ ਜਾਂ ਨਹੀਂ ਮਿਲਣ ਦੀ ਤਾਂਘ ਚ ਹੈ ਕਿ ਮੈਂ ਨਹੀਂ ਮਿਲਣਾ ਕੋਈ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਮਿਲਾਉਂਦੇ ਰਹੇ ਨੇ, ਪਰਿਵਾਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ 'ਚ ਹੀ ਰਹੇ ਨੇ। ਤੇ ਉਹਨਾਂ ਦਾ ਸੁਪੁੱਤਰ Kamal Khan, ਮੇਰਾ ਨਿੱਘ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ ਉਹਦੇ ਨਾਲ ਬਹੁਤ ਗੂੜ੍ਹਾ। ਮੇਰਾ ਇਸ ਪਰਿਵਾਰ ਨਾਲ ਵੀ ਰਿਸ਼ਤਾ ਸੀ, ਉਸੇ ਕਰਕੇ ਮੈਂ ਆਇਆ। ਪਰ ਗਾਇਕੀ ਦਾ ਪਰਪੱਕ ਹੈ ਔਰ ਮੇਰੀ ਅਰਦਾਸ ਹੈ ਸੱਚੇ ਮਨੋਂ ਕਿ ਸਾਡੀ ਰਾਣੀ ਭੈਣ ਨੂੰ ਰੱਬ ਇਸ ਦੋਜ਼ਖ ਭਰੀ ਦੁਨੀਆ ਚੋਂ ਜਾਂਦਿਆਂ ਹੋਇਆਂ ਉਹਨਾਂ ਦੇ ਚਰਨਾਂ 'ਚ ਪਹੁੰਚਿਆ ਤੇ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸਵਰਗ ਦਾ ਥਾਂ ਬਖਸ਼ਣ। ਔਰ Kamal Khan ਔਰ ਬਾਕੀ ਸਾਰੇ ਪਰਿਵਾਰ ਦੇ ਜੀ ਜਿਹੜੇ ਵੀ ਗਾਇਕੀ ਦੇ ਨਾਲ ਸੰਬੰਧਿਤ ਨੇ, ਕਿਤੇ ਵੀ ਮਿਹਨਤ ਦੇ ਵਿੱਚ ਉਹਨਾਂ ਦੇ ਸੁਰ 'ਚ, ਰਾਗ 'ਚ ਕੋਈ ਫਰਕ ਨਾ ਪਵੇ, ਮਿਹਨਤ ਬੇਸ਼ੱਕ ਉਹਨਾਂ ਦੀ ਕਾਇਮ ਰਹੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਔਰ ਪਰਿਵਾਰ ਦੇ ਨਾਲ ਜਿੱਥੇ ਵੀ ਮੇਰੀ ਜ਼ਰੂਰਤ ਹੈ ਮੈਂ ਖੜਾ, ਤੇ ਕੋਈ ਵੀ ਲਫ਼ਜ਼ ਬਾ ਲਫ਼ਜ਼ ਹੋ ਗਿਆ ਹੋਵਾਂ ਖਿਮਾ ਦਾ ਜਾਚਕ।
ਵੀ ਜਿਵੇਂ ਮਾਂ ਦਾ ਹੀ ਗਾਣੇ ਆ ਕਮਲ ਨੇ ਗਾਏ, ਲੱਗਦਾ ਕਿ ਖਿਦਮਤ ਵੀ ਮਾਂ ਦੀ ਉਨੀ ਹੀ।
ਜੀ। ਬਹੁਤ ਕੀਤੀ ਹੈ, ਬਹੁਤ ਕੀਤੀ ਹੈ।
ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ ਮਿਲਦਾ। ਬਹੁਤ ਹੀ ਸ਼ਰੀਫ ਔਰ ਸ਼ਹਿਜ਼ਾਦਾ ਇਨਸਾਨ ਆ। ਹਮੇਸ਼ਾ ਜਦੋਂ ਵੀ ਅਸੀਂ ਮਿਲਣਾ, ਚਾਹੇ ਰਾਤ ਅੱਧੀ ਰਾਤ, ਕਿਉਂਕਿ ਕਲਾਕਾਰਾਂ ਦੀ ਜ਼ਿੰਦਗੀ ਇਦਾਂ ਦੀ ਹੈ, ਬਟ ਉਹਨੇ ਹਮੇਸ਼ਾ ਮਾਂ ਦੀ ਗੱਲ ਜ਼ਰੂਰ ਕਰਨੀ, ਮੇਰੇ ਨਾਲ ਜ਼ਰੂਰ ਕਰਨੀ ਔਰ ਮਾਂ ਦੀ ਹਮੇਸ਼ਾ ਸਿਫਤ ਕਰਨੀ। ਲੰਬੀ ਬਿਮਾਰੀ ਸੀ, ਤਕਰੀਬਨ 1.5 ਸਾਲ ਬਿਮਾਰ ਰਹੇ ਨੇ ਭੈਣ ਜੀ ਉਹਨੇ, ਔਰ ਅਕਸਰ ਮੈਂ ਪੁੱਛਣਾ, ਉਹਨੇ ਪਹਿਲਾਂ ਪੁੱਛਣ ਤੋਂ ਦੱਸ ਦੇਣਾ ਕਿ ਆਹ ਹਾਲ ਹੈ, ਅਸੀਂ ਪੀਜੀਆਈ ਗਏ ਸੀ, ਹਫਤਾ ਲਾ ਕੇ ਆਏ ਹਾਂ, ਫਿਰ ਆ ਗਏ ਸੀ। ਔਰ ਹਮੇਸ਼ਾ ਮਾਂ ਨੂੰ, ਮਤਲਬ ਜੋ ਇੱਕ ਮਾਂ ਦੀ ਸੇਵਾ ਕਰ ਸਕਦਾ ਸੀ, ਇੱਕ ਹੋਣਹਾਰ ਪੁੱਤ ਹੋ ਕੇ ਨਿਬੜਿਆ Kamal Khan. ਕਮਲ, ਮੇਰਾ ਸੁਨੇਹਾ ਪੁੱਤਰਾ, ਤੈਨੂੰ ਤੁਰ ਜਾਣਾ ਹੁੰਦਾ ਬਜ਼ੁਰਗਾਂ ਨੇ ਵਾਰੀ ਸੁੱਧੇ, ਪਰ ਤੇਰੇ ਵੱਲੋਂ ਕੋਈ ਕਮੀ ਨਹੀਂ ਰਹੀ।